Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੱਧੇ ਪੰਜਾਬ ਦੇ ਲੋਕ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਹੇ ਹਨ, ਉੱਥੇ ਹੀ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਤੇ ਆਮ ਲੋਕ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆ ਰਹੀਆਂ ਹਨ। ਇਸੇ ਤਰ੍ਹਾਂ ਹੀ ਕਾਦੀਆਂ ਦੇ ਨਜ਼ਦੀਕ ਪਿੰਡ ਡੱਲਾ ਅਤੇ ਨਾਥਪੁਰ ਦੀ ਸੰਗਤ ਵੱਲੋਂ ਸਾਂਝੇ ਤੌਰ ਤੇ ਕਰੀਬ ਦੋ ਹਜ਼ਾਰ ਹੜ੍ਹ ਪੀੜਤਾਂ ਦੇ ਲਈ ਲੰਗਰ ਦੀ ਸੇਵਾ ਭੇਜੀ ਗਈ। ਇਹ ਸੇਵਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਤੋਰੀ ਗਈ ਅਤੇ ਸੇਵਾ ਨੂੰ ਤੋਰਨ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਹੜ੍ਹ ਪੀੜਤਾਂ ਦੀ ਸਲਾਮਤੀ ਦੀ ਅਰਦਾਸ ਕੀਤੀ ਗਈ। ਗੱਲਬਾਤ ਕਰਦਿਆਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਲਵਪ੍ਰੀਤ ਸਿੰਘ ਅਤੇ ਸਾਬਕਾ ਸਰਪੰਚ ਮਲਕੀਤ ਸਿੰਘ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਦੇ ਡੇਰਿਆਂ ਤੇ ਫਸੇ ਹੋਏ ਲੋਕਾਂ ਲਈ ਪਸ਼ੂਆਂ ਦਾ ਚਾਰਾ ਅਤੇ ਲੋੜਵੰਦ ਵਸਤੂਆਂ ਅਤੇ ਰਾਸ਼ਨ ਪਾਣੀ ਲੈ ਕੇ ਜਾ ਰਹੇ ਹਾਂ। ਇਹ ਸੇਵਾ ਪਿੰਡ ਡੱਲਾ ਅਤੇ ਨਾਥਪੁਰ ਅਤੇ ਕਾਦੀਆਂ ਸ਼ਹਿਰ ਦੀ ਸੰਗਤ ਵੱਲੋਂ ਨਿਭਾਈ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਸੰਗਤ ਨੂੰ ਅਪੀਲ ਕੀਤੀ ਕਿ ਜੋ ਵੀ ਵੀਰ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਹਨ, ਉਹ ਪਹਿਲਾਂ ਪਤਾ ਕਰਕੇ ਕਿ ਜਿੱਥੇ ਵੀ ਕਿਸੇ ਨੂੰ ਜ਼ਰੂਰਤ ਹੈ, ਸਿਰਫ ਉੱਥੇ ਹੀ ਰਾਸ਼ਨ ਪਾਣੀ ਪਹੁੰਚਾਇਆ ਜਾਵੇ, ਕਿਉਂਕਿ ਕਈ ਥਾਵਾਂ ਤੇ ਲੰਗਰ ਦੀ ਬੜੀ ਬੇਕਦਰੀ ਹੋ ਰਹੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਲੋਕ ਲੰਗਰ ਦੀ ਸੇਵਾ ਤਾਂ ਨਿਭਾ ਰਹੇ ਹਨ, ਪਰ ਅੱਗੇ ਡੇਰਿਆਂ ਤੱਕ ਕੋਈ ਨਹੀਂ ਪਹੁੰਚ ਰਿਹਾ। ਸਾਡੀ ਅਪੀਲ ਹੈ ਕਿ ਰਾਸ਼ਨ ਪਾਣੀ ਜ਼ਰੂਰਤਮੰਦ ਲੋਕ ਜਿਹੜੇ ਕਿ ਡੇਰਿਆਂ ਤੇ ਫਸੇ ਹੋਏ ਹਨ, ਉਹਨਾਂ ਤੱਕ ਪਹੁੰਚਾਇਆ ਜਾਵੇ। ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਸਿਆਸਤ ਨੂੰ ਛੱਡ ਕੇ ਸਾਰੇ ਇੱਕ ਦੂਜੇ ਦਾ ਸਾਥ ਦਈਏ। ਉਹਨਾਂ ਕਿਹਾ ਕਿ ਇਹ ਸੇਵਾ ਦਸ ਦਿਨ ਹਫ਼ਤਾ ਹਟ ਕੇ ਵੀ ਕੀਤੀ ਜਾ ਸਕਦੀ ਹੈ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਹੈ। ਸਾਡੀ ਸੇਵਾ ਹੁਣ ਵੀ ਜਾਰੀ ਹੈ ਅਤੇ ਪਾਣੀ ਉਤਰਨ ਤੋਂ ਬਾਅਦ ਵੀ ਸਾਡੀ ਸੇਵਾ ਜਾਰੀ ਰਹੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਸੀਂ ਪਿੰਡ ਡੱਲਾ ਮੋੜ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ, ਨਾਥਪੁਰ, ਕਾਦੀਆਂ ਦੀ ਸਮੂਹ ਸਾਧ ਸੰਗਤ, ਕੁਝ ਅਸੀਂ ਕੱਲ ਵੀ ਲੈ ਕੇ ਗਏ ਸੀਗੇ ਰਸਤਾ ਪਿੰਡ ਨਾਥਪੁਰ ਤੋਂ, ਕੁਝ ਬਾਕੀ ਆ ਤਿੰਨਾਂ ਪਿੰਡਾਂ ਤੋਂ ਹੁਣ ਵੀ ਲੈ ਕੇ ਜਾ ਰਹੇ ਆ। ਕੁਝ ਚਾਰਾ ਲੈ ਕੇ ਜਾ ਰਹੇ ਆ ਡੰਗਰਾਂ ਵਾਸਤੇ, ਤੂੜੀ ਲੈ ਕੇ ਜਾ ਰਹੇ ਆ ਤੇ ਬੱਚਿਆਂ ਦੇ ਕੋਈ ਖਾਣ ਪੀਣ ਦੀਆਂ ਵਸਤਾਂ, ਕੋਈ ਬੱਚਿਆਂ ਦਾ ਨਿੱਜੀ ਸਮਾਨ, ਬਾਕੀ ਲੰਗਰ ਦਾ ਸਮਾਨ ਆ, ਉਹ ਬਾਬਾ ਡੇਰਾ ਬਾਬਾ ਨਾਨਕ ਸਾਹਿਬ ਲੈ ਕੇ ਜਾ ਰਹੇ ਆ। ਅੱਜ ਅਸੀਂ ਕੱਲ ਵੀ ਗਏ ਸੀਗੇ, ਕਈਆਂ ਥਾਵਾਂ ਤੇ ਇਦਾਂ ਆ ਕਿ ਲੋਕ ਜਾਂਦੇ ਆ, ਪਿੱਛੇ ਪਿੱਛੇ ਮੁੜ ਕੇ ਆ ਜਾਂਦੇ ਆ। ਸਹੀ ਜਗ੍ਹਾ ਤੇ ਸਹੀ ਸਮਾਨ ਪਹੁੰਚਾਓ। ਇਹ ਨਾ ਹੋਵੇ ਕਿ ਇੱਥੋਂ ਸਮਾਨ ਰਸਤਾ ਵਸਤਾ ਲੈ ਕੇ ਜਾਓ ਤੇ ਰਾਹ 'ਚ ਹੀ ਲੋਕਾਂ ਨੂੰ ਮਿਲਦਾ ਜਾਵੇ ਤੇ ਜਿੱਥੇ ਜਿਨ੍ਹਾਂ ਨੂੰ ਪੀੜਤਾਂ ਨੂੰ ਲੋਕਾਂ ਨੂੰ ਲੋਕ ਅਹ ਲੋੜ ਆ, ਲੋੜਵੰਦਾਂ ਨੂੰ ਉੱਥੇ ਪਹੁੰਚਿਆ ਨਾ ਜਾ ਸਕੇ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਉੱਥੇ ਪਹਿਲਾਂ ਪਤਾ ਕਰਕੇ ਜੋ ਜੋ ਚੀਜ਼ ਚਾਹੀਦੀ ਆ, ਜਿਹੜੀ ਚੀਜ਼ ਚਾਹੀਦੀ ਆ, ਭਾਵੇਂ ਅੱਜ ਚੱਲ ਜਾਓ, ਕੱਲ ਚੱਲ ਜਾਓ, ਦਸ ਦਿਨ ਬਾਅਦ ਚੱਲ ਜਾਓ, ਲੋਕਾਂ ਨੂੰ ਹਰ ਇੱਕ ਤਰ੍ਹਾਂ ਦੀ ਲੋੜ ਪੈਣੀ ਆ। ਗਾਂਹ ਆਉਣ ਵਾਲੇ ਸਮੇਂ 'ਚ ਦਸਾਂ ਪੰਦਰਾਂ ਦਿਨਾਂ ਨੂੰ ਡੀਜ਼ਲ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਸਾਰੇ ਸਾਡੇ ਇਲਾਕਾ ਨਿਵਾਸੀ ਜਿੰਨੇ ਵੀ ਭੈਣ ਭਰਾ ਵਾ, ਸਿਆਸਤ ਤੋਂ ਉੱਪਰ ਉੱਠ ਕੇ ਸਾਰੇ ਭੈਣ ਭਰਾ ਆਪਾਂ ਇੱਕ ਦੂਜੇ ਦਾ ਸਾਥ ਦਈਏ ਤੇ ਮੋਢੇ ਨਾਲ ਮੋਢਾ ਲਾ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਡੰਗਰਾਂ ਵਾਸਤੇ ਚਾਰ ਆ, ਤੂੜੀ ਆ, ਲੰਗਰ ਆ ਤੇ ਕੁਝ ਬੱਚਿਆਂ ਦਾ ਸਮਾਨ ਆ ਜਿਹੜਾ ਅਸੀਂ ਅੱਜ ਲੈ ਕੇ ਜਾ ਰਹੇ ਆ। ਕੋਈ ਬੱਚਿਆਂ ਦੇ ਡਾਇਪਰ ਵਗੈਰਾ, ਹੋਰ ਨਿੱਕੀਆਂ ਮੋਟੀਆਂ ਖਾਣ ਦੀਆਂ ਵਸਤੂਆਂ, ਉਹ ਸਾਰੀਆਂ ਲੈ ਕੇ ਜਾ ਰਹੇ ਆ ਜੀ।
ਇਹ ਪਾਣੀ ਦੀ ਸਮੱਸਿਆ ਤੇ ਹੁਣ ਆ ਰਹੀ ਹੈ, ਜਦੋਂ ਪਾਣੀ ਹਟ ਜਾਏਗਾ ਉਦੋਂ ਵੀ ਸੇਵਾ ਇਹੀ ਤਰ੍ਹਾਂ ਨਿਭਾਈ ਜਾਏਗੀ?
ਹਾਂਜੀ ਹਾਂਜੀ ਉਸ ਤੋਂ ਉਸ ਤੋਂ ਬਾਅਦ ਵੀ, ਪਾਣੀ ਤੋਂ ਬਾਅਦ ਵੀ ਸੇਵਾ ਬਹੁਤ ਵੱਡੀ ਆ, ਕਿਉਂਕਿ ਲੋਕਾਂ ਦੀਆਂ ਪੈਲੀਆਂ ਦੇ ਵਿੱਚ ਰਿੱਬ ਜੰਮ ਚੁੱਕੀ ਆ। ਉਸ ਚੀਜ਼ ਨੂੰ ਬੰਨ ਨੂੰ ਵੀ ਬੰਨਣਾ ਪੈਣਾ ਵਾ। ਉੱਥੇ ਜ਼ਿਆਦਾ ਟਰੈਕਟਰਾਂ ਦੀ ਵੀ ਲੋੜ ਪੈਣੀ ਆ, ਡੀਜ਼ਲ ਦੀ ਲੋੜ ਪੈਣੀ ਆ, ਹੋਰ ਲੰਗਰਾਂ ਦੀ ਵੀ ਲੋੜ ਪੈਣੀ ਆ ਜਦੋਂ ਲੋਕਾਂ ਨੇ ਕੰਮ ਕਰਨਾ ਆ। ਤੇ ਕਿਉਂਕਿ ਇੱਥੇ ਮਹੀਨਾ ਡੇਢ ਦੋ ਮਹੀਨੇ ਲੱਗਣੇ ਆ, ਇਹ ਨਹੀਂ ਕਿ ਜਿਹੜਾ ਅੱਜ ਚੱਲ ਗਿਆ ਉਹ ਕਹੇ ਵੀ ਹੁਣ ਮੈਂ ਆਪਣਾ ਫਰਜ਼ ਅਦਾ ਕਰ ਆਇਆ, ਨਹੀਂ ਲੋੜ ਹੈਗੀ। ਉਹਨਾਂ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਧੱਕਾ ਲੱਗਾ ਵਾ, ਜਿੰਨੇ ਵੀ ਏਰੀਏ ਦਰਿਆ ਦੇ ਨਾਲ ਪੈਂਦੇ ਆ, ਤੇ ਉਹਨਾਂ ਨੂੰ ਮਹੀਨਾ ਵੀਹ ਦਿਨ ਜਿੱਦਾਂ ਵੀ ਅਹ, ਜਾ ਸਕਦਾ ਕੋਈ, ਉਹ ਜਾਵੇ ਜ਼ਰੂਰ ਜੀ।
ਅਸੀਂ ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੇ ਜਿਹੜੇ ਡੇਰਿਆਂ ਤੇ ਲੋਕ ਰਹਿ ਗਏ ਹਨ, ਉਹਨਾਂ ਨੂੰ ਰਾਸ਼ਨ, ਖਾਣ ਪੀਣ ਦੀ ਵਿਵਸਥਾ ਅਤੇ ਪਸ਼ੂਆਂ ਦੇ ਚਾਰਾ ਨਾਲ ਦੇ ਸਾਡੇ ਪਿੰਡ ਨਾਥਪੁਰ ਕਾਦੀਆਂ ਸ਼ਹਿਰ ਤੋਂ ਅਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਡੱਲਾ ਮੋੜ ਤੋਂ ਸੰਗਤਾਂ ਲੈ ਕੇ ਜਾ ਰਹੀਆਂ ਹਨ। ਇਲਾਕਾ ਨਿਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਉੱਥੇ ਪਤਾ ਕਰਕੇ ਫੇਰ ਹੀ ਜਾਇਆ ਜਾਵੇ, ਜਿੱਥੇ ਵੀ ਆਪਾਂ ਪਹੁੰਚਣਾ, ਡੇਰਾ ਬਾਬਾ ਨਾਨਕ ਹੋ ਗਿਆ, ਮਜੀਠਾ ਹੋ ਗਿਆ, ਜਿਹੜੇ ਵੀ ਏਰੀਏ 'ਚ ਪਾਣੀ ਆਇਆ ਹੋਇਆ, ਪਤਾ ਕਰਕੇ ਪਹਿਲਾਂ ਫੇਰ ਜਾਇਆ ਜਾਵੇ ਉੱਥੇ ਜੀ, ਕਿਉਂਕਿ ਉੱਥੇ ਲੰਗਰ ਦੀ ਬੜੀ ਬੇਕਦਰੀ ਹੋ ਰਹੀ ਆ। ਪਹਿਲੋਂ ਏਰੀਏ ਦਾ ਪਤਾ ਕੀਤਾ ਜਾਵੇ ਵੀ ਕਿੱਥੇ ਜ਼ਰੂਰਤ ਹੈ, ਜਿੱਥੇ ਜ਼ਰੂਰਤ ਹੈ ਉੱਥੇ ਹੀ ਪਹੁੰਚਾਇਆ ਜਾਵੇ। ਅੱਜ ਤੋਂ ਇੱਕ ਹਫ਼ਤਾ ਬਾਅਦ ਵੀ ਜਾਇਆ ਜਾ ਸਕਦਾ ਹੈ ਜਾਂ ਦੋ ਤਿੰਨ ਦਿਨ ਬਾਅਦ ਵੀ ਜਾਇਆ ਜਾ ਸਕਦਾ। ਪੂਰਾ ਆਪਣਾ ਉੱਥੇ ਗੱਲਬਾਤ ਕਰਕੇ ਫੇਰ ਹੀ ਉੱਥੇ ਪਹੁੰਚਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਡੱਲਾ ਮੋੜ ਵੱਲੋਂ ਸੇਵਾ ਜਾ ਰਹੀ ਹੈ ਦੋ ਹਜ਼ਾਰ ਲੋਕਾਂ ਲਈ, ਤੇ ਸਾਰੇ ਇਲਾਕਾ ਵਾਸੀਆਂ ਨੂੰ, ਸਾਰਿਆਂ ਨੂੰ ਅਪੀਲ ਵਾ ਵੀ ਜਿੰਨੇ ਜਿੰਨੇ ਵੀ ਜਿੰਨੀ ਵੀ ਸੇਵਾ ਹੋ ਸਕਦੀ ਹੈ ਹੜ ਪੀੜਤਾਂ ਲਈ ਕਰੋ। ਤੇ ਉੱਥੇ ਜਿੰਨੇ ਵੀ ਜਾਣੇ ਫਸੇ ਆ, ਭੁੱਖੇ ਭਾਣੇ ਆ, ਡੰਗਰਾਂ ਵਾਸਤੇ ਆ, ਜੋ ਵੀ ਤੂੜੀ, ਜੋ ਵੀ ਜੋ ਵੀ ਸਰਦਾ ਪੁੱਜਦਾ ਵਾ, ਉੱਥੇ ਤੁਸੀਂ ਪਹੁੰਚਾਓ ਤੇ ਸਾਡੇ ਪੰਜਾਬੀਆਂ ਦਾ ਸਾਥ ਦਿਓ ਇੱਕ ਦੂਜੇ ਦੇ ਨਾਲ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।